ਮਨਪ੍ਰੀਤ ਬਾਦਲ ਦਾ ਝੰਡੇ ਹੇਠਲਾ।
ਖਜ਼ਾਨਾ ਖਾਲੀ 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 ਖਾਲੀ, 10 ਸਾਲ ਖਜ਼ਾਨਾ ਮੰਤਰੀ ਬਣ ਕੇ ਖਾਲੀ ਖਾਲੀ ਕਰੀ ਜਾਂਦੇ ਆ ਮੁੜ।
ਉਹ ਕਹਿੰਦਾ ਮੈਂ ਬਨਵਾਸ ਕੱਟ ਕੇ ਆਇਆ।
ਆ ਬਨਵਾਸ ਨਾ ਕੱਟ ਕੇ ਆਇਆ ਉਹ।
ਕਹਿੰਦਾ ਮੈਂ ਤਾਰੇ ਤੋੜ ਕੇ ਲਿਆਉਂ।
ਆਪ ਨਾ ਵੇਖ ਲੈ ਤਾਰੇ।
ਮਨਪ੍ਰੀਤ ਜਿੱਤੀ ਜਾਂਦਾ ਸਾਰੀ ਉਮਰ, ਇਹਨੇ ਛੱਡਣੀ ਕਰਕੇ ਹਟ ਗਿਆ ਇਹ।
ਗਲਤ ਹੋ ਗਿਆ।
ਹਾਂ, ਗਲਤ ਹੋ ਗਿਆ। ਕਦੇ ਤਾਂ ਮਿੱਟੀ ਚੱਕ ਕੇ ਮੱਥੇ ਨੂੰ ਲਾ ਦੇ, ਮੈਂ ਫਲਾਨਾ ਨਹੀਂ ਕਰਦਾ ਕਦੇ ਕਿਸੇ ਨੂੰ। ਉਹ ਮਿੱਟੀਆਂ ਪੁੱਟੀਆਂ ਕਿਧਰੇ ਗਈਆਂ?
ਤਿੰਨ ਵਾਰੀ ਜਿੱਤ ਕੇ ਗਿਆ ਮਨਪ੍ਰੀਤ ਇੱਥੋਂ, ਜਿੱਤ ਕੇ ਗਿਆ ਨਾ ਗਿੱਦੜਬਾਹੇ ਤੋਂ, ਤੇ ਫਿਰ ਹਰਦਾ ਕਿੱਥੇ ਸੀ ਜੇ ਨਾ ਜਾਂਦਾ ਤਾਂ? ਡਿੰਪੀ ਡਿੰਪੀ ਪਈ ਹੁੰਦੀ ਮੈਂ।
ਰਾਜੇ ਨੇ ਨਹੀਂ ਕਰਾਇਆ ਕੰਮ ਕੁਮ?
ਧੱਕਾ ਹੀ ਨਹੀਂ ਕੀਤਾ ਉਹਨੇ। ਇੱਥੇ ਤਾਂ ਜਿਹੜੇ ਮੋਢੀ ਸੀ ਉਹਨਾਂ ਨੇ ਬੇੜਾ ਬਹਾਤਾ ਰਾਜੇ ਦਾ, ਇਹਨਾਂ ਨੇ ਬਲੇਪੀ ਮਗਰ ਲਾਏ ਆ।
ਡਿੰਪੀ ਨਹੀਂ ਕਰਦਾ ਫਿਰ?
ਤੇ ਆ ਕਰੂਗਾ, ਕਰੀ ਜਾਂਦਾ ਉਹ।
ਉਹ ਤਾਂ ਕਹਿੰਦੇ ਦਲ ਬਦਲ ਗਿਆ ਨਾਲੇ ਕਹਿੰਦੇ।
ਬਦਲੀ ਜਾਵੇ, ਸਾਨੂੰ ਬਦਲਣ ਦਾ ਕੀ ਹੈ, ਜਦੋਂ ਕੰਮ ਆਪੇ ਕਰੂਗਾ।
ਤੁਹਾਡਾ ਕੀ ਖਿਆਲ ਆ ਬਾਬਾ ਜੀ?
ਮੇਰਾ ਗਲਾ ਖਰਾਬ।
ਹੈ ਆਈ ਨਾ ਆਈ ਦੱਸ ਦੋ ਕਿੱਧਰ ਨੂੰ ਆ ਗੱਲ।
ਨਹੀਂ ਮੈਂ
ਬਾਬੂ, ਗਲਾ ਸੱਚੀ ਖਰਾਬ ਆ, ਕਿਉਂ ਚੌੜ ਕਰਦਾ?
ਆ ਮਾਂ ਦਾ ਮੋਢੀ ਆ, ਇਹ ਗੱਪ ਮਾਰਦਾ ਇਹ।
ਇਹ ਕਹਿੰਦਾ ਗਲਾ ਖਰਾਬ ਆ ਮੇਰਾ।
ਜਾਣ ਕੇ ਆਦਾ, ਜਾਣ ਕੇ ਆਦਾ।
ਹੈ
ਮਈਏ ਕਲਾ ਜਿਮ ਖਰਾਬ।
ਨਜ਼ਾਰਾ ਅਕਾਲੀਆਂ ਨੂੰ ਜ਼ਿਆਦੇ ਆ।
ਕਿਉਂ ਅਕਾਲੀਆਂ ਨੂੰ ਕੋਈ ਜ਼ਿਆਦਾ?
ਉਹ ਬੇਫਿਕਰ ਹੋ ਕੇ ਬੈਠੇ ਐ ਐਵੇਂ।
ਚੁੱਪ ਕਰਕੇ।
ਉਹ ਰਾਮ ਦਾ ਨਜ਼ਾਰਾ ਨਜ਼ਾਰਾ।
ਦੇਖਦੇ ਆ।
ਮੈਂ ਕਹਣਾ ਅੱਗੇ ਐਵੇਂ ਤੁਰੇ ਫਿਰਦੇ, ਅਗਲੇ ਨੂੰ ਮਿੰਨਤਾਂ ਕਰਦੇ ਵੀ ਸਾਨੂੰ ਪਾਈ, ਸਾਨੂੰ ਪਾਈ, ਹੁਣ ਆਰਾਮ ਨਾਲ ਬੈਠੇ ਆ।
ਤਮਾਸ਼ਾ ਦਿੰਦੇ ਬਹਿ ਕੇ।
ਮੈਂ ਕਹਣਾ ਸਾਰੇ ਬੰਦੇ ਆਉਂਦੇ ਹਨੇਰੇ ਸਵੇਰੇ ਵੀ ਬਾਈ ਸਾਨੂੰ ਪਵਾ ਦਿਓ ਯਾਰ, ਸਾਨੂੰ ਪਵਾ ਦਿਓ।
ਅਕਾਲੀਆਂ ਦੇ ਮਿੰਨਤਾਂ ਕਰਦੇ ਫਿਰਦੇ ਆ ਹੈ। ਹਾਂ, ਗੁਰਪ੍ਰੀਤ ਕੋਟਲੀ ਵੀ ਖੜਾ ਇੱਥੋਂ।
ਕੌਣ?
ਕੋਈ ਗੁਰਪ੍ਰੀਤ ਕੋਟਲੀ ਖੜਾ ਇੱਕ ਕਿਸਾਨਾਂ ਵੱਲੋਂ।
ਉਹ ਨਹੀਂ ਸਤਨਾਮ ਆ, ਉਹ ਕਿਸਾਨ ਉਦੋਂ ਲੁੱਚੇ ਆ, ਉਹਦਾ ਖਾਣ ਵਾਲੇ ਪਰ ਉਹਨਾਂ ਦੇ
ਅੱਛਾ, ਇੱਕ ਹੋਰ ਮੁੰਡਾ ਉਹ ਸੁਖਰਾਜ ਸਿੰਘ ਨੈਮੀ ਵਾਲਾ।
ਉਹ ਕੌਣ ਜਾਣਦਾ ਉਹਨੂੰ, ਇੱਥੇ ਮਿਲਿਆ ਕੀ ਉਹ ਜਿਵੇਂ ਕਿ ਕਰਨਾ।
ਅਸੀਂ ਤਾਂ ਪਹਿਲਾਂ ਅਕਾਲੀ ਪਾਰਟੀ ਆ, ਐਤਕੀ ਹੁਣ ਝਾੜੂ ਵਾਲੇ ਜੇ ਉਹ ਪਾਵਾਂਗੇ ਭਾਈ।
ਕਿਉਂ ਫਿਰ ਇਹ ਬਦਲ ਕਿਉਂ, ਤੁਸੀਂ ਪਾਰਟੀ ਬਦਲ ਲਈ?
ਬਦਲ ਗਿਆ, ਸਾਡਾ ਬੰਦਾ ਹੀ ਨਹੀਂ ਉੱਠਿਆ ਜਦੋਂ ਅਕਾਲੀ ਪਾਰਟੀ ਦਾ ਕੋਈ, ਅਸੀਂ ਫਿਰ ਤਾਂ ਬਦਲਣਾ ਹੀ ਹੈ ਫਿਰ ਪਾਰਟੀ ਦਾ। ਇਹ ਫਿਰ ਬੰਦਾ ਆਪਦੇ ਹਲਕੇ ਦਾ ਹੈ।
ਅੱਛਾ।
ਤੇ ਇਹਦੇ ਨਾਲ ਮਗਰ ਪਾਵਾਂਗੇ ਤਾਂ ਝਾੜੂ ਵਾਲੇ ਮਗਰ।
ਦੋ ਹੀ ਕੱਢਣਗੇ, ਜਾਂ ਤਾਂ ਰਾਜਾ ਕੱਢੂਗਾ ਜਾਂ ਡਿੰਪੀ ਕੱਢੂਗਾ। ਮਨਪ੍ਰੀਤ ਤਾਂ ਨਹੀਂ ਆਉਂਦਾ।
ਮਨਪ੍ਰੀਤ ਨਹੀਂ ਆਉਂਦਾ? ਉਹ ਕਹਿੰਦਾ ਮੈਂ ਤਾਰੇ ਲਿਆਉਂਗਾ ਉਹ ਕਿੱਧਰ ਵੇ।
ਉਹ ਮਰਜ਼ੀ ਲਿਆਵੇ ਪਰ ਨਹੀਂ ਆਉਂਦਾ ਉਹ।
ਅੱਛਾ।
ਜਾਂ ਤਾਂ ਰਾਜਾ ਹੀ ਆਊਗਾ ਜਾਂ ਡਿੰਪੀ ਆਊ।
ਕਹਿੰਦਾ ਮੈਂ ਕੰਮ ਬਹੁਤ ਕਰਾਇਆ ਪਿੰਡ।
ਕੰਮ ਪਹਿਲਾਂ ਕਰਾਏ ਹੋਣੇ ਬਈ, ਹੁਣ ਨਹੀਂ ਨਾ ਯਾਰ ਉਹ ਕੰਮਾਂ ਨੂੰ ਮੰਨਦਾ ਅਗਲਾ। ਹੁਣ ਤਾਂ ਫਿਰ ਰਾਜੇ ਦੀ ਹੈ ਇੱਥੇ ਦਾ, ਰਾਜਾ ਹੀ ਕੱਢੂਗਾ। ਹਾਂ।
ਪੱਕੀ ਗੱਲ ਆ?
ਪੱਕੀ ਹੈ, ਜਾਂ ਲਿਖ ਲਈ ਮੇਰੀ ਗੱਲ।
ਬਹੁਤ ਲੀਡ ਤੇ ਜਾਊਗਾ, 20,000 ਤੇ ਘੱਟ ਤੋਂ ਘੱਟ ਡਿੰਪੀ ਜਿੱਤੂਗਾ।
20,000?
ਹਾਂ, ਵੇਖ ਲਓ ਤੁਸੀਂ, ਜਦੋਂ ਆ ਡਿੰਪੀ ਆ ਲੋਕ ਹੀ ਹੌਸਲੇ ਚੋਂ ਸਹੀ ਸਹੀ ਪੁੱਛਿਆ, ਵਰਕਰਾਂ 'ਚ ਜਾਨ ਪਾਤੀ ਇਹ ਬੰਦੇ ਨੇ ਆਉਣ ਸਾਰ।
ਅੱਛਾ।
ਵਰਕਰਾਂ 'ਚ ਜਾਨ ਹੀ ਨਹੀਂ ਪਾਈ ਆ।
ਤੇ ਨਿਰਾਸ਼ ਵੀ ਹੋ ਗਏ, ਜਿਵੇਂ ਹੁਣ ਕੌਣੀ ਕੂਣੀ ਵਾਲੇ ਕਈ ਨਿਰਾਸ਼ ਵੀ ਹੋਏ ਬੈਠੇ?
ਨਹੀਂ, ਸਾਡੇ ਪਿੰਡ ਨਹੀਂ, ਸਾਡੇ ਸਾਰੇ ਨਾਲ ਆ, ਕੌਣੀਆਂ ਦੇ ਬੰਦੇ ਸਾਡੇ ਨਾਲ।
ਗਿੱਦੜਬਾਹਾ ਪੰਜਾਬ ਦੀ ਹੌਟ ਸੀਟ ਹੈ ਤੇ ਅੱਜ ਅਸੀਂ ਗਿੱਦੜਬਾਹੇ ਦੇ ਵਿੱਚ ਹਾਂ। ਗਿੱਦੜਬਾਹੇ ਦੇ ਪਿੰਡਾਂ ਦਾ ਸਰਵੇ ਕਰਾਂਗੇ, ਲੋਕਾਂ ਦੀ ਆਵਾਜ਼ ਕੀ ਕਹਿੰਦੀ ਆ, ਗਿੱਦੜਬਾਹੇ ਦੀ ਆਵਾਮ ਕੀ ਕਹਿੰਦੀ ਆ, ਲੋਕਾਂ ਦੀ ਨਬਜ਼ ਫੜਨ ਦੀ ਕੋਸ਼ਿਸ਼ ਕਰਾਂਗੇ ਕਿ ਗਿੱਦੜਬਾਹੇ ਦੇ ਲੋਕ ਡਿੰਪੀ ਢਿੱਲੋਂ ਦੇ ਨਾਲ ਜਾਣਗੇ ਜਾਂ ਫਿਰ ਅਮਰਿੰਦਰ ਸਿੰਘ ਰਾਜਾ ਵੜਿੰਗ ਚੌਥੀ ਵਾਰ ਜਿਹੜੇ ਆ ਉਹ ਐਮਐਲਏ ਵਿਧਾਇਕੀ ਆਪਣੇ ਘਰ ਦੇ ਵਿੱਚ ਲਿਜਾਣਗੇ ਜਾਂ ਫਿਰ ਮਨਪ੍ਰੀਤ ਬਾਦਲ ਜਿਹੜਾ ਆ ਉਹ ਇਤਿਹਾਸ ਦੁਹਰਾਉਣਗੇ। ਕੀ ਕਹਿੰਦੇ ਨੇ ਗਿੱਦੜਬਾਹੇ ਦੇ ਲੋਕ, ਗਿੱਦੜਬਾਹੇ ਦੀ ਆਵਾਮ, ਗਿੱਦੜਬਾਹੇ ਦੀ ਆਵਾਜ਼, ਆਓ ਜਾਣਦੇ ਹਾਂ। ਕਿਉਂ ਫਿਰ ਐਤਕੀ ਡਿੰਪੀ ਡਿੰਪੀ ਹੁੰਦੀ ਆ?
ਤੇ ਹੋਰ ਕਿਉਂ ਕਹਦੇ ਇੱਕ ਡੱਕਾ ਹੀ ਨਹੀਂ ਕੀਤਾ ਉਹਨੇ ਇੱਥੇ ਤਾਂ ਜਿਹੜੇ ਮੋਢੀ ਸੀ ਉਹਨਾਂ ਨੇ ਬੇੜਾ ਬਹਾਤਾ ਰਾਜੇ ਦਾ।
ਕਿਉਂ ਇਹੋ ਜਿਹਾ ਹੀ ਕਰਤਾ ਡਿੰਪੀ?
ਹੋਰ ਕੀ ਆ, ਹੋਰ ਕੀ ਆ ਸਰਪੰਚ ਨੇ ਹੋਰ ਇੱਥੇ
ਅੱਛਾ, ਰਾਜੇ ਨੇ ਕੁਛ ਨਹੀਂ। ਅੱਛਾ,
ਪਿੰਡ ਨੇ ਵੋਟ ਘਟਾਈ ਆ ਰਾਜੇ ਨੇ।
ਇਹਨਾਂ ਨੇ ਘਟਾਈ ਹੈ, ਇਹਨਾਂ ਨੇ ਬਲੈਂਪੀ ਮਗਰ ਲਾਏ ਹੈ ਇਹਨੇ ਤੇ ਆ ਕਰੂਗਾ, ਕਰੀ ਜਾਂਦਾ ਉਹ।
ਹਾਂ, ਤੇ ਡਿੰਪੀ ਨਹੀਂ ਕਰਤਾ ਫਿਰ ਕਿ ਅੱਛਾ ਕਰੂਗਾ ਹੁਣ ਐਤਕੀ।
ਹਾਂ, ਹੋਰ ਚੱਲ ਬਦਲੀ ਜਾਵੇ, ਸਾਨੂੰ ਬਦਲਣ ਦਾ ਕੀ ਹੈ, ਜਦੋਂ ਕੰਮ ਆਪੇ ਕਰੂਗਾ, ਜਦੋਂ ਵੋਟਾਂ ਪਾਈਆਂ।
ਉਹ ਤਾਂ ਕਹਿੰਦੇ ਦਲ ਬਦਲ ਗਿਆ ਨਾਲੇ ਕਹਿੰਦੇ। ਅੱਛਾ, ਆਉਂਦਾ ਪਿੰਡ 'ਚ ਗੱਲਾਂ ਬਾਤਾਂ ਸੁਣਦਾ ਤੁਹਾਡੀ ਹੈ?
ਸਾਰਾ ਕੁਛ ਰੋਜ਼ ਆਉਂਦਾ ਉਹ, ਰੋਜ਼ ਆਉਂਦਾ।
ਤੇ ਦੂਜੇ ਉਹ ਇੱਕ ਗੁਰਪ੍ਰੀਤ ਕੋਟਲੀ ਵੀ ਖੜਾ ਇੱਥੋਂ।
ਉਹ ਨਹੀਂ ਸਤਨਾਮ ਆ, ਉਹ ਕਿਸਾਨ ਉਦੋਂ ਲੁੱਚੇ ਆ, ਉਹਦਾ ਖਾਣ ਵਾਲੇ ਉਹਨਾਂ ਦੇ ਉਹ
ਅੱਛਾ, ਇੱਕ ਹੋਰ ਮੁੰਡਾ ਉਹ ਸੁਖਰਾਜ ਸਿੰਘ ਨੈਮੀ ਵਾਲਾ।
ਉਹ ਕੌਣ ਜਾਣਦਾ ਉਹਨੂੰ, ਇੱਥੇ ਮਿਲਿਆ ਕੀ ਉਹ ਜਿਹਨੇ ਕੀ ਕਰਨਾ।
ਅੱਛਾ, ਤੇ ਮਨਪ੍ਰੀਤ ਬਾਦਲ
ਮਨਪ੍ਰੀਤ ਬਾਦਲ ਤਾਂ ਝੰਡੇ ਹੇਠ
ਹੈ?
ਉਸ ਠੰਗੇ ਠੱਗ ਠੋਕੇ ਤੇ ਕਿਤੇ ਕਿਸੇ ਨੂੰ ਬਣਾਉਂਦਾ ਹੀ, ਕਿਤੇ ਆਪਦੀ ਮਰਜ਼ੀ ਨਾਲ, ਕਿਤੇ ਆਹੋ
ਹੋਰ 10 ਸਾਲ ਖਜ਼ਾਨਾ ਮੰਤਰੀ ਬਣ ਕੇ ਆਣ ਖਜ਼ਾਨਾ ਖਾਲੀ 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 ਖਾਲੀ।
ਹਾਂਜੀ, ਕਿਵੇਂ ਠੀਕ ਹੈ?
10 ਸਾਲ ਖਜ਼ਾਨਾ ਮੰਤਰੀ ਬਣ ਕੇ ਖਾਲੀ ਖਾਲੀ ਕਰੀ ਜਾਂਦੇ ਆ ਮੁੜ ਕੇ।
ਉਹ ਕਹਿੰਦਾ ਮੈਂ ਬਨਵਾਸ ਕੱਟ ਕੇ ਆਇਆ
ਖਜ਼ਾਨੇ
ਆ ਬਨਮਾਸ ਨਾ ਕੱਢ ਕੇ ਆਇਆ ਉਹ।
12, ਕਹਿੰਦਾ ਮੈਂ ਤਾਰੇ ਤੋੜ ਕੇ ਲਿਆਉਂ।
ਉਹ ਮਰਜ਼ੀ ਨਾਲ ਧੱਕੇ ਸ਼ਾਹੀਆਂ ਕਿੰਨੀਆਂ ਗਿੱਦੜਬਾਹੇ 'ਚ ਕੀਤੀਆਂ, ਸਾਰੇ ਪਿੰਡਾਂ 'ਚ ਹੀ ਕਰਦਾ ਰਿਹਾ।
ਉਹ ਕਹਿੰਦਾ ਤਾਰੇ ਦੇਊਂ ਐਤਕੀ, ਤਾਰੇ ਦਿਖਾਉਂ ਗਿੱਦੜਬਾਹੇ ਨੂੰ, ਤੋੜ ਕੇ ਲਿਆਉਂਗਾ।
ਵੇਖ ਲਿਆਊਗਾ ਲਿਆਊਗਾ, ਆਪ ਨਾ ਵੇਖ ਲੈ ਤਾਰੇ।
ਸਾਡੇ ਪਿੰਡੋਂ ਦਾ ਬਿਨਾਂ ਡਿੰਪੀ ਤੋਂ ਕਿਸੇ ਦੀ ਵੋਟ ਨਹੀਂ ਵੱਧਦੀ, ਹੋਰ ਪਿੰਡਾਂ ਦਾ ਕੀ ਪਤਾ ਆਪਾਂ ਨੂੰ।
ਅੱਛਾ, ਆਪ ਵਾਲੇ ਨੇ ਕੀਤਾ ਕੰਮ ਕੁਮ ਤੁਹਾਡੇ ਏਡੂ ਪਹਿਲਾਂ ਝਾੜੂ ਵਾਲੇ?
ਕੰਮ ਕਰੀ ਜਾਂਦੇ ਆ, ਹੁਣ ਬਣੂਗਾ ਇਹ ਫੇਰ ਹੀ ਕਹਣਗੇ ਕੰਮ ਹੈ।
ਅੱਛਾ, ਇਹ ਨਹੀਂ ਇਦੋਂ ਪਹਿਲਾਂ।
ਐਮਐਲਏ ਨਾ ਬਣਦਾ ਝਾੜੂ ਵਾਲਿਆਂ ਦਾ,
ਹਾਂਜੀ,
ਸਾਡਾ ਤਾਂ
ਐਮਐਲਏ ਹੁਣ ਬਣੂਗਾ ਝਾੜੂ ਵਾਲਿਆਂ ਦਾ, ਫੇਰ ਹੀ ਕੰਮ ਹੋਣਗੇ ਨਾ, ਐਮਐਲਏ ਕਰਾਊਗਾ ਨਾ ਕੰਮ ਤਾਂ।
ਸਾਡੀ ਮੇਰੀ ਗੱਲ
ਅੱਛਾ, ਹਾਂਜੀ,
ਹਾਂ,
ਪੂਰਾ ਜੀ ਟੌਸ ਚੱਲ ਰਹੀ ਹੈ ਡਿੰਪੀ 'ਚ ਤੇ ਰਾਜੇ ਵੜਿੰਗ 'ਚ।
ਕਿਹਦੇ ਕਿਹਦੇ ਚ ਤੇ ਮਨਪ੍ਰੀਤ ਬਾਦਲ?
ਮਨਪ੍ਰੀਤ ਵੀ ਆਪਦੇ ਥਾਂ ਤੇ ਸਹੀ ਹੈ,
ਨਹੀਂ, ਉਹਦਾ ਸਹੀ ਆ। ਕੀ ਲੱਗਦਾ ਮਾਹੌਲ ਤੁਹਾਡੇ ਪਿੰਡ ਦਾ?
ਮਾਹੌਲ ਫਸ ਵੀ ਹੈ, ਤਿੰਨਾਂ 'ਚੋਂ ਕੋਈ ਵੀ ਜਿੱਤ ਸਕਦਾ।
ਤਿੰਨਾਂ ਚ ਕੋਈ ਵੀ ਲਿਆ ਕੰਮ ਕੁੰਮ?
ਹਾਂ,
ਜਿਵੇਂ ਪਿਛਲੀ ਵਾਰੀ ਜੇ ਰਾਜਾ ਵੜਿੰਗ ਵੀ ਰਿਹਾ, ਮਨਪ੍ਰੀਤ ਬਾਦਲ ਵੀ ਰਿਹਾ, ਕੰਮ ਕਰ ਹੋਏ ਆ?
ਕੰਮ ਸਾਰਿਆਂ ਨੇ ਹੀ ਕਰੇ ਹੁੰਦੇ ਆ, ਮਨਪ੍ਰੀਤ ਜੀ ਨੇ ਤਾਂ ਕੋਈ ਕਰ ਹੀ ਨਹੀਂ ਸਕਦਾ ਜਿਹੜੇ ਹਿਸਾਬ ਨਾਲ ਪਹਿਲਾਂ ਕਰ ਗਿਆ।
ਕਿਹੜੇ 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 ਕਿਹੜੇ, ਜਿਵੇਂ ਕਿ ਕੋਈ?
ਬਾਦਲ ਦੇ ਰਾਜ 'ਚ ਸਾਰੇ ਕਰੇ ਹੀ ਹੈ, ਮੋਟਰਾਂ ਲੱਗੀਆਂ ਜਾਂ ਕੋਈ ਵੀ ਕੰਮ ਸਾਰੇ ਹੋਏ ਹੀ ਹੈ।
ਹਾਂ,
ਰਾਜਾ ਆਪਦੇ ਟਾਈਮ ਤੇ ਮੰਨ ਲਓ ਲੋਕ ਟਾਇਲ ਲਾ ਗਿਆ ਜਾਂ ਹੋਰ ਕੰਮ, ਸਾਰੇ ਬੰਦੇ ਆਪਦੇ ਸਮੇਂ ਦੇ ਹਿਸਾਬ ਨਾਲ ਕਰਦੇ ਆ।
ਤੇ ਡਿੰਪੀ ਢਿੱਲੋਂ?
ਡਿੰਪੀ ਵੀ ਆਪਦੇ ਸਮੇਂ ਦੇ ਹਿਸਾਬ ਨਾਲ ਹੁਣ ਪਹਿਲਾਂ ਅਕਾਲੀਆਂ 'ਚ ਹੀ ਸੀ, ਉਹ ਵੀ ਕਰਕੇ ਹਾਂ ਕਰਾਏ ਆ।
ਹਾਂ, ਕਰਾਏ ਉਦੋਂ ਕੰਮ ਕੋ ਪਿੰਡ ਦੇ ਵਿੱਚ?
ਜਿੰਨੀਆਂ ਢਾਣੀਆਂ ਸਾਰੀਆਂ ਨੂੰ ਫਰਸ਼ ਲੱਗੀ ਆ ਮੰਨ ਲਓ ਵੀ ਇੱਟ ਦੀ, ਉਹ ਡਿੰਪੀ ਨੇ ਲਵਾਈ ਹੈ।
ਉਹ ਕਿਹਦੇ ਰਾਜ ਚ ਲੱਗੀ ਆ? ਅੱਛਾ, ਡਿੰਪੀ ਢਿੱਲੋਂ ਨੇ।
ਹਾਂ, ਜਿੰਨੀਆਂ ਢਾਣੀਆਂ ਜਾ ਕੇ ਵੇਖ ਲਓ।
ਹੂੰ, ਤੇ ਸੁਖਰਾਜ ਵੀ ਖੜਾ ਹੈ, ਇੱਕ ਮੁੰਡਾ ਗੁਰਪ੍ਰੀਤ ਕੋਟ।
ਹਾਂ, ਆਇਆ, ਕੱਲ ਆਇਆ ਸੀ ਨਿਆਮੀ ਵਾਲੇ ਵਾਲਾ ਮੁੰਡਾ।
ਵੇਵ ਹਵਾ ਮਾੜੀ ਮੋਟੀ?
ਹਾਂ, ਕੱਲ ਚੰਗਾ ਕੱਟ ਸੀ ਹਾਂ, ਠੀਕ ਹੈ, ਪੂਰਾ ਸੀ।
ਉਹਨਾਂ ਮਗਰ।
ਨਿਆਮੀ ਵਾਲੇ ਮਗਰ ਬਹੁਤ ਘੱਟ ਸੀ।
ਘੱਟ ਸੀਗਾ।
ਹਾਂਜੀ, ਕੱਲ ਕੱਲ ਹੀ ਬਣੀ ਆ ਹਵਾ ਜੀ ਤਾਂ ਉਹਦੀ, ਹਾਂ, ਐਵੇਂ ਪਹਿਲਾਂ ਨਹੀਂ ਬਣੀ।
ਤੁਹਾਡੇ ਪਿੰਡ 'ਚ ਕੋਈ ਵੇਵ ਉਹਦੀ ਮਾੜੀ ਮੋਟੀ ਤੁਹਾਡੇ ਪਿੰਡ 'ਚ ਕੋਈ?
ਸਾਡੇ ਪਿੰਡ 'ਚ ਕੋਈ ਹੋਊਗੀ, ਥੋੜੀ ਕਹਾਣੀ ਹੋਊਗੀ, ਪਰ ਕਾਂਗਰਸ ਦੀ ਤੇ ਅਕਾਲੀਆਂ ਦੀ ਜ਼ਿਆਦਾ ਹੈ।
ਕਾਂਗਰਸ ਤੇ ਅਕਾਲੀਆਂ।
ਹਾਂ, ਇਹਨਾਂ ਦੀ
ਅਕਾਲੀ ਤਾਂ ਹੈ ਹੀ ਨਹੀਂ ਐਤਕੀ।
ਉਹ ਦੂਜੇ ਆਹ ਡਿੰਪੀ ਕੇ ਝਾੜੂ ਵਾਲੇ ਆ, ਇਹਨਾਂ ਦੀ ਹੈਗੀ।
ਕਿਹੜਾ ਫਿਰ ਅੱਗੇ ਕਿਹੜਾ ਨਿਕਲੀ ਜਾਂਦਾ?
ਇੱਕੋ ਜਿਹੇ ਹਜੇ ਤੱਕ ਇਹਨਾਂ ਦਾ ਕੋਈ ਪਤਾ ਨਹੀਂ ਸਾਡੇ ਪਿੰਡ 'ਚ ਲੱਗਦਾ।
ਅੱਛਾ।
ਹਾਂ, ਇੱਕੋ ਜਿਹੀ ਹੈ, ਨਹੀਂ ਪਤਾ ਹੁਣ ਕਿਹੜਾ ਕੱਢੂ ਬਾਜੀ।
ਪਰ ਇੱਕ ਹੋਰ ਵੀ ਗੱਲ ਕਹਿੰਦੇ ਆ ਵੀ ਕਹਿੰਦੇ ਡਿੰਪੀ ਢਿੱਲੋਂ ਕਹਿੰਦੇ ਯਾਰ ਮਾਰ ਕਰ ਗਿਆ ਸੁਖਬੀਰ ਬਾਦਲ ਹੋਰਾਂ ਨਾਲ, ਇਹ ਵੀ ਕਹਿੰਦੇ ਆ।
ਨਹੀਂ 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 ਨਹੀਂ,
ਸੁਖਬੀਰ ਬਾਦਲ ਨਾਲ ਯਾਰ ਮਾਰ ਕਰ ਗਿਆ ਕਹਿੰਦੇ।
ਉਹ ਯਾਰ ਮਾਰ ਆਇਆ ਨਾ, ਉਧਰ ਜਿੱਤਦਾ ਨਹੀਂ ਸੀ ਉਹ, ਜੇ ਉੱਠ ਖੜਦਾ ਫੇਰ ਨਹੀਂ ਜਿੱਤਦਾ ਸੀ।
ਅੱਛਾ।
ਉਹ ਵੋਟਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਕੇ ਨਾ ਸਿੱਖ ਵੋਟ ਪਾਉਂਦੇ ਨਹੀਂਗੇ, ਅਸੀਂ ਨਹੀਂ ਪਾਉਂਦੇ, ਅੰਮ੍ਰਿਤਧਾਰੀ ਅਸੀਂ ਵੋਟ ਪਾਵਾਂਗੇ, ਹੁਣ ਪਾਵਾਂਗੇ ਡਿੰਪੀ ਨੂੰ।
ਅੱਛਾ, ਜੇ ਅਕਾਲੀ ਦਲ ਚ ਹੁੰਦਾ ਫਿਰ ਨਹੀਂ
ਨਹੀਂ ਪਾਉਂਦੇ ਸੀ ਅਸੀਂ, ਹੁਣ ਵੀ ਆਣੇ ਆ, ਨਾਲੇ ਅਸੀਂ ਤੁਰੇ ਫਿਰਦੇ ਹਾਂ ਵਰਕਰ ਆ ਪਾਰਟੀ ਦੇ, ਅਸੀਂ ਵੋਟ ਨਹੀਂ ਪਾਉਂਦੇ। ਜੇ ਅਕਾਲੀ ਦਲ ਚ ਉੱਠੂਗਾ ਤਾਂ, ਆਮ ਪਾਰਟੀ ਚ ਉੱਠਿਆ ਤਾਂ ਪਾਊਗੀ ਵੋਟ।
ਤਾਂ ਪਾਊਗੀ।
ਹਾਂ।
ਠੀਕ ਹੈ ਜੀ, ਅਸੀਂ ਤਾਂ ਪਹਿਲਾਂ ਅਕਾਲੀ ਪਾਰਟੀ ਆ, ਐਤਕੀ ਹੁਣ ਝਾੜੂ ਵਾਲੇ ਜੇ ਉਹ ਪਾਵਾਂਗੇ ਭਾਈ।
ਕਿਉਂ ਫਿਰ ਇਹ ਬਦਲ ਕਿਉਂ ਤੁਸੀਂ ਪਾਰਟੀ ਬਦਲ ਲਈ?
ਬਦਲ ਗਿਆ, ਸਾਡਾ ਬੰਦਾ ਹੀ ਨਹੀਂ ਉੱਠਿਆ ਜਦੋਂ ਅਕਾਲੀ ਪਾਰਟੀ ਦਾ ਕੋਈ, ਅਸੀਂ ਫਿਰ ਤਾਂ ਬਦਲਣਾ ਹੀ ਹੈ ਫਿਰ ਆਪਦੀ ਪਾਰਟੀ ਦਾ।
ਪ੍ਰਧਾਨ ਸਾਹਿਬ ਕੀ ਕਹਿੰਦੇ?
ਪਾਰਟੀ ਦਾ ਇਹ ਫਿਰ ਬੰਦਾ ਆਪਦੇ ਹਲਕੇ ਦਾ।
ਅੱਛਾ।
ਤੇ ਇਹਦੇ ਮਗਰ ਪਾਵਾਂਗੇ ਝਾੜੂ ਵਾਲੇ ਮਗਰ।
ਨਾਲੇ ਕਹਿੰਦੇ ਝਾੜੂ ਵਾਲੇ ਨੇ ਕੰਮ ਹੀ ਨਹੀਂ ਕੀਤਾ 2.5 ਸਾਲਾਂ 'ਚ।
ਨਹੀਂ, ਕੰਮ ਤਾਂ ਕੀਤੇ ਆ।
ਡਿੰਪੀ ਦਾ ਵੀ ਹੋ ਸਕਦਾ ਜੀ ਮਾਹੌਲ ਵੀ ਕੀ ਆ, 3 ਸਾਲ ਹੋ ਗਏ ਇਹਨੂੰ ਉੱਠਦੇ ਨੂੰ, ਲੋਕ ਰਹਿਮ ਕਰ ਸਕਦੇ ਨੇ ਤੇ ਵੀ ਐਤਕੀ ਇਹਨੂੰ ਬਣ ਜੇ ਤਾਂ ਇਹ।
ਪਰ ਕਈ ਤਾਂ ਕਹਿੰਦੇ ਸੁਖਬੀਰ ਨਾਲ ਯਾਰ ਮਾਰ ਕਰ ਗਿਆ ਤਾਂ।
ਯਾਰ ਮਾਰ ਤਾਂ ਕਾਹਦੀ ਕਰੀ ਹੈ ਜੀ?
ਕਹਿੰਦੇ ਪਾਰਟੀ ਬਦਲ ਗਿਆ, ਸੁਖਬੀਰ ਨੇ ਇੰਨਾ ਕੀਤਾ ਇਹਦਾ।
ਤੇ ਪਾਰਟੀ ਵੀ ਅਗਲੇ ਨੇ ਉੱਠਣਾ ਨਹੀਂ ਸੀ, ਉਹਨਾਂ ਨੇ ਉੱਠ ਗਿਆ ਇਹ।
ਅੱਛਾ।
ਜੇ ਉੱਠਿਆ ਨਹੀਂ।
ਹਾਂ। ਤੇ
ਇੱਥੇ ਕੋਈ ਜਿੱਤਿਆ ਕੱਢੀ ਨਹੀਂ ਵੀ ਰਾਜਾ ਕੱਢਦਾ ਖਬਰਾਂ ਉਹਨਾਂ ਨੇ ਤਾਂ ਹੀ ਠਾਇਆ।
ਤੇ ਮਨਪ੍ਰੀਤ ਬਾਦਲ?
ਮਨਪ੍ਰੀਤ ਤਾਂ ਹਜੇ ਐਤਕੀ ਆਏ ਸਾਡੇ ਕੋਲ 3-4 ਸਾਲ ਹੋ ਗਏ, ਸਾਡੇ ਕੋਲ ਆਏ ਨਹੀਂ ਚਾਰ ਪਲਾਨ।
ਪਹਿਲਾਂ ਕੰਮ ਕੁਮ ਕੀਤੇ ਆ?
ਪਹਿਲਾਂ ਕਿੱਥੇ ਆ?
ਕੀਤੇ ਆ ਕੰਮ ਕੁਮ?
ਹਾਂ, ਮੋਟਰਾਂ ਮਾਟਰਾਂ ਉਹਨੇ ਬਹੁਤ ਲਾਈਆਂ। ਐਵੇਂ ਕਹਿ ਦਈਏ।
ਐਤਕੀ ਲੱਗਦਾ ਫਿਰ ਚੱਲੂਗਾ ਕਿ ਨਹੀਂ ਚੱਲਦਾ?
ਚੱਲੂਗਾ।
ਹੈਂ?
ਚੱਲੂਗਾ।
ਚੱਲੂਗਾ।
ਹਾਂ, ਪਰ ਉਹ ਕੰਮ ਨਹੀਂ, ਉਹਨਾਂ ਨਹੀਂ ਬਣਦਾ।
ਤੇ ਬਾਬੂ ਫਿਰ ਮਨਪ੍ਰੀਤ ਬਾਦਲ ਵੀ ਬਦਲ ਕੇ ਪਰਿਵਾਰ ਚੋਂ ਹੀ ਆ।
ਹਾਂ, ਹੈ ਤਾਂ ਮਨਪ੍ਰੀਤ ਵੀ ਬਾਦਲ ਦੇ ਪਰਿਵਾਰ ਤੋਂ, ਉਹਦੇ ਨਾਲ ਨਹੀਂ ਅਸੀਂ ਪਹਿਲਾਂ ਤੋਂ ਹੀ ਉਹਦੇ ਨਾਲ ਚੱਲਦੇ।
ਕਿਉਂ?
ਹਾਂ, ਅਸੀਂ ਤਾਂ ਅਕਾਲੀ ਸਾਂ, ਹੁਣ ਉਹ ਡਿੰਪੀ ਨੂੰ ਪਾਵਾਂਗੇ ਵੋਟ।
ਉਹ ਤਾਂ ਕਹਿੰਦਾ ਮੈਂ ਗਿੱਦੜਬਾਹੇ ਲਈ ਬਹੁਤ ਵਿਕਾਸ ਕਰੂੰਗਾ ਨਾ।
ਨਹੀਂ, ਕੁਛ ਕਰੀ ਜਾਵੇ ਭਾਈ।
ਕੀ ਲੱਗਦਾ ਹਵਾ ਕਿੱਧਰ ਲਈ ਐਤਕੀ?
ਹੁਣ ਹਵਾ ਤਾਂ ਉਹੀ ਗੱਲ ਫਿਰ ਹੁਣ ਦੂਜੇ ਹੀ ਕਰ ਲੈਣਗੇ, ਜੇ ਪੂਰਾ ਵਗਦਾ ਤਾਂ ਪੂਰਾ ਹੀ ਚੱਲੂਗਾ।
ਪੂਰਾ ਕਿੱਧਰ ਨੂੰ ਚੱਲਦਾ, ਕਿਹਦਾ ਪੂਰਾ?
ਪੱਛੋਂ ਚੱਲਦੀ, ਪੱਛੋਂ ਚੱਲੂਗੀ। ਹੁਣ ਜੋ ਅਸੀਂ ਇਕੱਲੇ ਕਰ ਲਾਂਗੇ, ਕਿਸੇ ਪਾਸੇ ਕਰ ਲਈ ਜਾਏ।
ਲੋਕ ਨਾ ਦਿਲੋਂ ਦਇਆ ਕਰੀ ਖੜੇ ਡਿੰਪੀ।
ਅੱਛਾ।
ਵੀ ਲੋਕਾਂ ਦੇ ਦੋ ਵਾਰੀ ਹਰ ਗਏ ਯਾਰ, ਵੀ ਐਤਕੀ ਡਿੰਪੀ ਨੂੰ
ਬਣਾ ਕੇ ਦੇਖ ਲਈਏ।
ਹਾਂ, ਇੱਥੇ ਬਣਾ ਕੇ 2.5 ਸਾਲ ਮੌਕਾ ਦੇ ਦਗੇ ਇਹਨੂੰ। 2.5 ਸਾਲ ਮੌਕਾ।
ਇੱਕ ਬੰਦਾ ਨਰਮ ਹੈ, ਸਿਰੇ ਆ ਕੇ ਨਹੀਂ ਰਾਜੀ ਕਿਸੇ ਦੇ।
ਅੱਛਾ।
ਬਾਕੀ ਕੰਮ ਧੰਦੇ ਵੀ ਕਰੂਗਾ।
ਕੰਮ ਛੱਡਦਾ ਸੀਟ, ਮਨਪ੍ਰੀਤ ਜਿੱਤੀ ਜਾਂਦਾ ਸਾਰੀ ਉਮਰ, ਇਹਨੇ ਛੱਡਣੀ ਕਰਕੇ ਹਟ ਗਿਆ ਇਹ।
ਗਲਤ ਹੋ ਗਿਆ।
ਹਾਂ, ਗਲਤ ਹੋ ਗਿਆ। ਕਦੇ ਮਿੱਟੀ ਚੱਕ ਕੇ ਮੱਥੇ ਨੂੰ ਲਾ ਲੈ, ਮੈਂ ਫਲਾਨਾ ਨਹੀਂ ਕਰਦਾ ਕਦੇ ਕਿਸੇ ਨੂੰ। ਉਹ ਮਿੱਟੀਆਂ ਪੁੱਟੀਆਂ ਕਿਧਰੇ ਗਈਆਂ?
ਪਰ ਕਹਿੰਦਾ ਐਤਕੀ ਕਰੂੰ ਕੰਮ।
ਕੰਮ ਜੋ ਵੇਖਿਆ ਤਾਂ ਹੀ ਨਹੀਂ ਗਾ, ਸਾਡੇ ਕੋਲ ਤਾਂ ਮੱਥੇ ਨਹੀਂ ਲੱਗਿਆ ਹੋਊਗਾ ਕੰਮ।
ਪਾਰਟੀਆਂ ਬਣਾ ਲਈਆਂ ਕੰਮ।
ਹਾਂ, ਕੁਝ ਕਰੀ ਜਾਏ, ਸਾਡੇ ਨਹੀਂ ਕੰਮ ਕਰੂਗਾ ਤਾਂ।
ਤਿੰਨ ਵਾਰੀ ਜਿੱਤ ਕੇ ਗਿਆ ਮਨਪ੍ਰੀਤ ਇੱਥੋਂ, ਜਿੱਤ ਕੇ ਗਿਆ ਨਾ ਗਿੱਦੜਬਾਹੇ ਤੋਂ, ਤੇ ਫਿਰ ਹਰਦਾ ਕਿੱਥੇ ਸੀ ਜੇ ਨਾ ਜਾਂਦਾ ਤਾਂ? ਇਹ ਇੱਥੇ ਨੇ ਬਣਿਆ ਕਰਨਾ ਸੀ। ਕੰਮ ਕਰੀ ਜਾਂਦਾ ਸੀ, ਚੱਲ ਬਣੀ ਜਾਂਦਾ ਸੀ, ਮਾੜਾ ਤਾਂ ਨਹੀਂ ਸੀਗਾ। ਜਦੋਂ ਉਹਦਾ ਟਾਈਮ ਸੀ ਉਹਨੇ ਵੀ ਕੀਤੇ ਵਿਚਾਰੇ ਨੇ।
ਮੌਕੇ ਦਾ ਐਮਐਲਏ ਹੋਵੇ ਤਾਂ ਹੀ ਪਿੰਡ 'ਚ ਵਿਕਾਸ ਹੋਊ ਪਿੰਡਾਂ 'ਚ।
ਨਜ਼ਾਰਾ ਅਕਾਲੀਆਂ ਨੂੰ ਜ਼ਿਆਦੇ ਹੈ।
ਕਿਉਂ ਅਕਾਲੀਆਂ ਨੂੰ ਕਿਉਂ ਜ਼ਿਆਦੇ?
ਉਹ ਬੇਫਿਕਰ ਹੋ ਕੇ ਬੈਠੇ ਐ ਐਵੇਂ ਉਹ ਰਾਮ ਦਾ ਨਜ਼ਾਰਾ ਨਜ਼ਾਰਾ।
ਚੁੱਪ ਕਰਕੇ। ਦੇਖਦੇ ਆ।
ਮੈਂ ਕਹਣਾ ਅੱਗੇ ਐਵੇਂ ਤੁਰੇ ਫਿਰਦੇ, ਅਗਲੇ ਨੂੰ ਮਿੰਨਤਾਂ ਕਰਦੇ ਬਈ ਸਾਨੂੰ ਪਾਈ, ਸਾਨੂੰ ਪਾਈ। ਹੁਣ ਆਰਾਮ ਨਾਲ ਬੈਠੇ ਆ।
ਤਮਾਸ਼ਾ ਦਿੰਦੇ ਆ ਬਹਿ ਕੇ।
ਮੈਂ ਕਹਣਾ ਸਾਰੇ ਬੰਦੇ ਆਉਂਦੇ ਨੇਰੇ ਸਵੇਰੇ ਵੀ ਬਾਈ ਸਾਨੂੰ ਪਵਾ ਦਿਓ ਯਾਰ, ਸਾਨੂੰ ਪਵਾ ਦਿਓ।
ਅਕਾਲੀਆਂ ਦੀਆਂ ਮਿੰਨਤਾਂ ਕਰਦੇ ਫਿਰਦੇ ਆ।
ਜੇ ਸਰਕਾਰ ਹੋਰ ਹੋਵੇ ਤੇ ਐਮਐਲਏ ਹੋਰ ਹੋਵੇ, ਕੰਮ ਨਹੀਂ ਹੁੰਦਾਗਾ। ਲੋਕ ਇਹ ਸੋਚਦੇ ਆ ਗੱਲ ਇਹ।
ਅੱਛਾ, ਇਹ ਵੀ ਹੈਗਾ ਇੱਕ ਫੈਕਟਰ।
ਹਾਂ, ਇਹ ਫੈਕਟਰ ਹੈਗਾ ਵੀ ਇਹ ਮੌਕੇ ਹੀ ਸਰਕਾਰ ਹੈ ਦੋਵੇਂ ਪਾਸੇ, ਉਧਰ ਝਾੜੂ ਸਰਕਾਰ ਹੈ, ਉੱਤੇ ਆਪਣਾ ਬੈਠਾ ਮਾਨ ਸਾਹਿਬ, ਇਹਨਾਂ ਦੀ ਸਰਕਾਰ ਹੈਗੀ ਤੇ ਇਹਨਾਂ ਦਾ ਐਮਐਲਏ ਸਾਂ ਕਾਈ ਕੰਮ ਹੋਣਗੇ। ਜੇ ਅਸੀਂ ਐਮਐਲਏ ਉਲਟ ਬਣਾਉਣੇ, ਕੰਮ ਸਾਡੇ ਨਹੀਂ ਹੁੰਦੇ।
ਅੱਛਾ।
ਪਿੰਡਾਂ ਦੇ। ਹਾਂ।
ਤੇ ਪਿਛਲੇ 2.5 ਸਾਲਾਂ 'ਚ ਫਿਰ ਹੋਏ ਨਹੀਂ ਬਾਪੂ ਜੀ ਕੋਈ ਕੰਮ ਤੁਹਾਡੇ?
ਜਿਹੜੇ ਜਿਹੜੇ ਕੰਮ ਸੀ ਨਾ ਇਹ ਇਸੇ ਕਰਕੇ ਕੰਮ ਰੁਕੇ ਖੜੇ, ਜਿਹੜੇ ਰੁਕੇ ਸੀਗੇ ਵੀ ਸਰਕਾਰ ਨਹੀਂ ਮੌਕੇ ਤੇ ਉੱਤੇ ਸੀਗੀ, ਥੱਲੇ ਨਹੀਂ ਸੀ ਇਹਨਾਂ ਦੀ।
ਅਸੀਂ ਤਾਂ ਅੱਜ ਇੱਧਰ ਪਾਉਣਾ, ਸਾਡਾ ਤਾਂ ਮਨ ਪਹਿਲਾਂ ਤੋਂ ਬਣਿਆ ਸੀ ਤੇ ਪਾ ਹੀ ਦੇਣੀਆਂ ਉੱਥੇ।
ਕਿੱਧਰ ਫਿਰ?
ਅਕਾਲੀਆਂ ਕੰਨੀ।
ਅੱਛਾ, ਅੱਜ ਕੀ ਹੈ ਹੀ ਨਹੀਂ ਉਹ।
ਝਾੜੂ ਨੂੰ ਪਾ ਦਿਆਂਗੇ।
ਬੰਦਾ ਅਕਾਲੀਆਂ ਦਾ ਆ ਗਿਆ ਇੱਧਰ।
ਬੰਦਾ ਕੋ ਬਾਪੂ ਐਤਕੀ ਤਾਂ ਪੱਗ ਵੀ ਬਦਲ ਗਈ, ਨੀਲੀ ਹੁਣ ਪੀਲੀ ਕਰ ਲਈ।
ਉਹ ਤਾਂ ਯਾਰ ਉਹਨਾਂ ਨੇ ਕੁਛ ਕਰ ਲਿਆ ਜੀ, ਜਿਹੜਾ ਕੋਈ ਮਨ ਬਣਿਆ ਨਾ ਉਹ ਤਾਂ ਵੋਟਾਂ ਉਧਰ ਹੀ ਜਾਣਗੀਆਂ।
ਪਾਰਟੀ ਤਾਂ ਇਹ ਸਾਰੇ ਬਦਲਦੇ ਆਏ ਨਾ, ਪਾਰਟੀਆਂ ਸਾਰੇ ਬਦਲ ਬਦਲ ਭੱਜ ਗਏ।
ਕਿੱਥੇ ਕੈਪਟਨ ਸਾਹਿਬ?
ਮਨਪ੍ਰੀਤ ਵੀ ਬਦਲ ਗਿਆ ਪਾਰਟੀ ਦਾ, ਵੀ ਬੀਜੇਪੀ ਚ ਵਗ ਗਿਆ।
ਹਾਂ ਹਾਂ, ਕਹਿੰਦਾ ਮੈਂ ਨਹੀਂ ਬਦਲੀ।
ਹਾਂ, ਵੜਿੰਗ ਨੇ ਨਹੀਂ ਬਦਲੀ।
ਹਨਾ?
ਵੜਿੰਗ ਉੱਥੇ ਹੀ ਆ, ਵੜਿੰਗ ਉੱਥੇ ਹੀ ਆ।
ਥਾਂ ਤੇ ਸਟੈਂਡ ਹੈ ਇਹਦਾ ਜੀ, ਇਹਦਾ ਆਪਦਾ ਸਟੈਂਡ ਹੈ, ਨਹੀਂ ਬਦਲੀ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਸਾਰੇ ਬੰਦੇ ਭੱਜ ਜਾਂਦੇ, ਜਿਹੜਾ ਹਟ ਜਾਂਦਾ ਉਹ ਭੱਜ ਜਾਂਦਾ ਬਸ।
ਅੱਛਾ।
ਹਾਂ, ਕੋਈ ਆ ਉਹ ਭੱਜ ਜਾਂਦਾ।
ਜਿਹੜਾ ਹਾਰ ਗਿਆ ਉਹ ਭੱਜ ਗਿਆ। ਲੱਗਦਾ ਵੀ ਸਹੀ ਕੀਤਾ ਪਾਰਟੀ ਬਦਲੇ, ਕੋਈ ਚੱਕਰ ਨਹੀਂ ਫਿਰ ਪਾਰਟੀਆਂ।
ਪਾਰਟੀ ਦਾ ਕੋਈ ਚੱਕਰ ਨਹੀਂ, ਜਿਹੜਾ ਜਿੱਤ ਜਾਂਦਾ ਬਸ ਉਹ ਮੁੜ ਕੇ ਦੁਬਾਰੇ ਫੇਰ ਆਉਂਦਾ, ਜਿਹੜਾ ਹਟ ਜਾਂਦਾ ਉਹ ਨਹੀਂ ਆਉਂਦਾ।
ਮਾਹੌਲ ਤਾਂ ਜੀ ਇੱਕੋ ਜਿਹਾ ਹੀ ਹੈ ਤਿੰਨਾਂ ਦਾ। ਤਿੰਨਾਂ ਦਾ ਇੱਕੋ ਜਿਹਾ ਹੀ ਹੈ।
ਤਿੰਨਾਂ ਦਾ ਇੱਕੋ ਜਿਹਾ?
ਹਾਂਜੀ।
ਕਿਹੜਾ ਲੱਗਦਾ ਫਿਰ ਵੀ?
ਨਹੀਂ, ਕੋਈ ਪਤਾ ਨਹੀਂ ਹਜੇ।
ਬਾਜੀ ਕਿਹੜਾ ਮਾਰੂਗਾ?
ਬਾਜੀ ਦਾ ਨਹੀਂ ਪਤਾ ਕਿਹੜਾ।
ਕੁੰਡੀਆਂ ਦੇ ਸਿੰਘ?
ਕੁੰਡੀਆਂ ਸਿੰਘ ਫਸੇ ਪਏ ਆ ਜਮਾਂ, ਫਸੇ ਪਏ ਆ। ਦੋ ਹੀ ਕੱਢਣਗੇ, ਜਾਂ ਤਾਂ ਰਾਜਾ ਕੱਢੂਗਾ ਜਾਂ ਡਿੰਪੀ ਕੱਢੂਗਾ। ਮਨਪ੍ਰੀਤ ਤਾਂ ਨਹੀਂ ਆਉਂਦਾ।
ਮਨਪ੍ਰੀਤ ਨਹੀਂ ਆਉਂਦਾ? ਉਹ ਕਹਿੰਦਾ ਮੈਂ ਤਾਰੇ ਲਿਆਉਂਗਾ ਉਹ ਗਿੱਦੜ ਵੇਲੇ।
ਕੁਛ ਮਰਜ਼ੀ ਲਿਆਵੇ ਪਰ ਨਹੀਂ ਆਉਂਦਾ ਉਹ।
ਅੱਛਾ।
ਹਾਂ, ਜਾਂ ਤਾਂ ਰਾਜਾ ਹੀ ਆਊਗਾ ਜਾਂ ਡਿੰਪੀ ਆਊ।
ਹਾਂ ਮੈਂ ਕੰਮ ਬਹੁਤ ਕਰਾਇਆ ਪਿੰਡ ਵਾਲਿਆਂ।
ਕੰਮ ਪਹਿਲਾਂ ਕਰਾਏ ਹੋਣੇ ਬਈ, ਹੁਣ ਨਹੀਂ ਨਾ ਯਾਰ ਉਹ ਕੰਮਾਂ ਨੂੰ ਮੰਨਦਾ ਅਗਲਾ।
ਅੱਛਾ।
ਹੁਣ ਤਾਂ ਫਿਰ ਰਾਜੇ ਦੀ ਹੈ ਇੱਥੇ ਤਾਂ, ਰਾਜਾ ਹੀ ਕੱਢੂਗਾ। ਹਾਂ, ਪੱਕੀ ਹੈ ਜਾਂ ਲਿਖ ਲਈ ਮੇਰੀ ਗੱਲ।
ਪੱਕੀ ਗੱਲ ਹੈ? ਤੇ ਲੋਕ ਕਹਿੰਦੇ ਵਿੱਚ ਤਾਂ ਇਹ ਵੀ ਕਹਿੰਦੇ ਜੇ ਰਾਜੇ ਨਹੀਂ ਫੇਰ ਆਪਦੀ ਘਰ ਵਾਲੀ ਠਾਉਣੀ ਸੀ, ਆਪ ਕਿਉਂ ਗਿਆ, ਜਿਤਾਇਆ ਤਾਂ ਸੀ।
ਉਹ ਫਿਰ ਰਾਜੇ ਤੋਂ ਬਿਨਾ ਬਿੱਟੂ ਨੂੰ ਹੀ ਹਰਦਾ ਸੀ, ਤਾਂ ਗਿਆ ਸੀ ਉੱਥੇ, ਉਹਨੂੰ ਵੀ ਹਰਾਉਣਾ ਸੀ ਬਿੱਟੂ ਨੂੰ।
ਉਹ ਕਹਿੰਦਾ ਵੀ ਉਦੋਂ ਅੰਮ੍ਰਿਤਾ ਵੜਿੰਗ ਨੂੰ ਭੇਜ ਦਿੰਦੇ ਉੱਥੇ, ਲੋਕ ਇਹ ਵੀ ਕਹਿੰਦੇ।
ਉਹ ਫਿਰ ਉਹਨਾਂ ਨੇ ਕੋਈ ਕਰਿਆ ਹੋਣਾ ਆਪਦਾ ਕੋਈ ਹੋਊਗਾ ਨਾ। ਹਾਂ, ਪਰ ਇੱਥੋਂ ਤਾਂ ਇਹ ਰਾਜਾ ਹੀ ਜਿੱਤੂਗਾ, ਲਿਖ ਲਈ ਗੱਲ।
ਤੁਸੀਂ ਕਿੱਧਰ ਜਾਓਗੇ?
ਉਹ ਵੇਖਾਂਗੇ ਜਿੱਧਰ ਲੋੜ ਆ ਨਹੀਂ, ਜਿੱਧਰ ਲੋੜ ਜਾ ਤਾਂ ਜਿੱਧਰ ਜਾਏਗਾ ਜਾ ਵੜਾਂਗੇ, ਤਾਂ ਜਿੱਧਰ ਜਾ ਵੜਾਂਗੇ।
ਕੰਨ 'ਚ ਦੱਸ ਦਿਓ ਮੇਰੇ 'ਚ। ਮੇਰੇ ਕੰਨ 'ਚ ਦੱਸ ਦਿਓ। ਪਹਿਲਾਂ ਕਿੱਧਰ ਜਾਂਦੇ ਰਹੇ ਹੋ?
ਉਧਰ ਹੀ ਜਾਂਦੇ ਰਹੇ ਆਪਣਾ ਰਾਜੇ ਵਾਲੇ ਪਾਸੇ ਦੇ।
ਅੱਛਾ, ਪੱਕੇ ਫੈਨ ਹੋ ਵੜਿੰਗ ਦੇ?
ਹਾਂਜੀ।
ਆਪਾਂ ਤਾਂ ਰਾਜੇ ਨੂੰ ਪਾਉਣੀ ਹੈ।
ਪੱਕੀ ਗੱਲ, ਫੈਨ ਆ ਰਾਜੇ ਦਾ।
ਸਾਡੀ ਤਾਂ ਗਲੀ 'ਚ ਹੀ ਆਖਦੇ, ਇਹ ਤਾਂ ਕਾਂਗਰਸ ਵਾਲੇ ਆ।
ਹਾਂ।
ਆਪਣੀ ਤਾਂ ਗਲੀ 'ਚ ਹੀ ਆਏ ਆਖਦੇ, ਇੱਧਰ ਤਾਂ ਆਉਂਦੇ ਹੀ ਨਹੀਂ, ਆਖਦੇ ਇਹ ਤਾਂ ਕਾਂਗਰਸ ਵਾਲੇ ਆ।
ਪੱਕਾ ਬਾਈ ਫਿਰ ਫੈਨ ਹੈ?
ਪੱਕਾ ਹੀ ਹੈ।
ਸਾਡੇ ਬਾਹਲਾ ਵੱਡਾ ਕੰਮ ਤਾਂ ਪਾਣੀ ਦਾ ਹੈ। ਵੀ ਸੂਏ ਚੋਂ ਪਾਈਪਾਂ ਪੈਣ, ਬਾਰਡਰ ਬਾਕਸ ਨੂੰ ਪਾਣੀ ਜਾਵੇ, ਪਾਣੀ ਨਹੀਂ ਆਉਂਦਾ ਜਮਾ।
ਤੇ ਕਿਤੇ ਵੋਟਾਂ ਲੈ ਕੇ ਬਦਲਣਾ ਨਾ ਜਾਵੇ ਇਹ।
ਬਦਲ ਜੂ ਤਾਂ ਫਿਰ 2 ਸਾਲ ਆ, ਫਿਰ ਇਹਨੂੰ ਸਤਿ ਸ੍ਰੀ ਅਕਾਲ।
ਕਿਵੇਂ ਕਿਵੇਂ?
ਤਾਂ ਫਿਰ ਵੇਖਣਾ ਤਾਂ ਚਾਹੀਦਾ ਹੈ।
ਵੋਟਾਂ ਲੈ ਕੇ ਬਦਲ ਗਿਆ ਫਿਰ?
ਅਗਲੇ ਕਿਹੜਾ ਬਦਲੇ ਨਹੀਂ।
ਇਹਨੂੰ ਮੌਕਾ ਹੀ ਨਹੀਂ ਮਿਲਿਆ, ਇਹਨੂੰ ਮੌਕਾ ਹੀ ਨਹੀਂ ਮਿਲਿਆ ਕੰਮ ਕਰਨ ਦਾ। ਜੇ ਮੈਨੂੰ ਮੌਕਾ ਮਿਲੇ ਕੰਮ ਕਰੂਗਾ ਤਾਂ ਅੱਜ ਮੈਂ। ਹਾਂ, ਹੁਣ ਮੌਕਾ ਦੇਣ ਲੋਕ, ਹੁਣ ਮੌਕਾ ਜੇ ਐ ਕਿ ਜਿੱਦਾਂ ਕੰਮ ਕਰੂਗਾ ਇਹ।
ਆਹ ਪੱਕੇ ਹੋਏ ਫਿਰਦੇ ਹੋ ਐਤਕੀ?
ਹਾਂ, ਵੀ ਐ ਕਿ ਮੌਕਾ ਮਿਲਦਾ ਕੰਮ ਕਰੂਗਾ ਇਹਨੇ, ਗਾਂਹ ਵੀ ਉੱਠਣਾ, ਗਾਂਹ ਵੀ ਅਗਲੇ ਟਾਈਮ ਉੱਠਣਾ ਇਹਨੇ, 27 ਚ ਵੀ ਉੱਠਣਾ ਇਹਨੇ। ਜੇ ਹੁਣ ਲੋਕ
ਜੇ ਬੰਦਾ ਜਾਵੜੇ ਨਾ ਕਿ ਕੰਮ ਧੰਦੇ ਪਹਿਲਾਂ ਤੋਂ ਹੀ ਹੈ, ਇਹਦਾ ਸਵਾਲ ਹੀ ਹੈ।
ਵੜਿੰਗ ਸਾਹਿਬ ਕਹਿੰਦੇ ਵੀ ਸਾਡੀ ਧੀ ਸਾਡਾ ਮਾਣਾ, ਕਹਿੰਦੇ ਧੀ ਨੂੰ ਜਿਤਾ ਕੇ ਦੇਖੋ, ਧੀ ਵੀ ਕੰਮ ਕਰੂ ਐਤਕੀ।
ਨਾ ਜੀ, ਅਸੀਂ ਕਹਿੰਦੇ ਬਹੁਤ ਵਾਰੀ ਜਿਤਾਤਾ
ਉਹਨੇ ਲਿਖਿਆ ਪਿਆ ਨਾ ਸਾਡੀ ਧੀ ਸਾਡਾ ਮਾਣ ਪੋਸਟਰ।
ਅੱਗੇ ਬਹੁਤ ਵਾਰੀ ਜਿਤਾਇਆ ਇਹਨਾਂ ਨੂੰ, ਬਹੁਤ ਵਾਰੀ ਜਿਤਾਇਆ।
ਲੋਕਾਂ ਨੇ ਭਾਈ ਜਿਤਾਏ ਸੀ, ਕਿਉਂ ਗੱਲ ਦੇ ਨਹੀਂ।
ਅੱਛਾ, ਇਹ ਵੀ ਮੇਨ ਹੈਗਾ ਬਾਪ।
ਉੱਥੇ ਜਾ ਕੇ ਆਪਦੇ ਘਰਾਂ ਵਾਲੀ ਨੂੰ ਉਠਾਉਂਦਾ।
ਹਾਂਜੀ, ਕਿਵੇਂ?
ਉੱਥੇ ਆਪਦੇ ਘਰਾਂ ਵਾਲੀ ਨੂੰ ਉਠਾਉਂਦਾ, ਇੱਥੇ ਹੀ ਰਹਿੰਦਾ ਇਹ।
ਹਾਂ।
ਜੇ ਉਹਦਾ ਪੱਖ ਸੀ ਤੇ ਫਿਰ ਇੱਥੇ ਹੀ ਰਹਿੰਦਾ, ਇਹਨੂੰ ਜਾਣ ਦੀ ਉਹਦੇ ਕੀ ਲੋੜ ਸੀ? ਉੱਥੇ ਜਾਂਦਾ ਉਹ ਆਪਦੇ ਉੱਥੇ ਜਿਤਾਉਂਦਾ ਉਹਨੂੰ, ਫੇਰ ਕਿਹੜਾ ਜਿੱਤਦੀ ਨਹੀਂ ਸੀ।
ਇਹ ਵੀ ਵੈਸੇ ਰੋਸਾ ਹੈਗਾ ਇੱਕ ਵੀ ਜੇ ਇੱਥੋਂ ਜਿਤਾ ਕੇ ਭੇਜਤਾ ਫਿਰ ਹੁਣ ਆਪਦੀ ਘਰ
ਫਿਰ ਉੱਧਰ ਭੱਜ ਗਿਆ, ਅਸੀਂ ਕਰੀਏ ਤੇ ਫਿਰ ਇਹ ਜਿਤਾ ਕੇ ਖਬਰ ਕਿੱਧਰ ਕੱਢੂਗਾ, ਫੇਰ ਕਿਹੜਾ ਪ੍ਰਤੀਤ ਹੈ ਜੀ। ਐਂ ਹਟ ਗਏ ਲੋਕ।
ਖਰਚਾ ਵੀ ਪੰਜਾਬ ਦਾ ਬਚ ਜਾਂਦਾ ਜਿਹੜਾ ਹੋਣਾ ਇੱਕ ਸੀਟ ਤੇ।
ਹਾਂ, ਵੱਜਦਾ ਕਿ ਨਾ ਵੱਜਦਾ? ਹਾਂ, ਇੰਨਾ ਘਾਟਾ ਪੈ ਗਿਆ ਸਾਨੂੰ, ਬਾਹਲਾ ਘਾਟਾ ਪੈ ਗਿਆ।
ਤੁਹਾਡਾ ਕੀ ਖਿਆਲ ਆ ਬਾਬਾ ਜੀ?
ਮੇਰਾ ਗਲਾ ਖਰਾਬ ਹੈ।
ਹੈਂ? ਆਈ ਨਾ ਆਈ ਦੱਸ ਦੋ ਕਿੱਧਰ ਨੂੰ ਆ ਗੱਲ।
ਨਹੀਂ, ਮੈਂ ਕਿਹਾ
ਬਾਪੂ ਗਲਾ ਸੱਚੀ ਖਰਾਬ ਆ ਕਿਉਂ ਚੌੜ ਕਰਦਾ?
ਚੌੜ ਕਰਦਾ ਹੈ, ਚੌੜ ਕਰਦਾ। ਇਹ ਮੋਢੀ ਆ ਇਹ।
ਕਿਹੜੇ ਕਿਹੜੇ ਅੱਜ ਮੋਢੀ ਆ ਇਹ?
ਇਹ ਆਮ ਦਾ ਮੋਢੀ ਆ।
ਅੱਛਾ, ਆਮ ਦਾ ਮੋਢੀ ਆ।
ਆ ਠਾ ਠਾ ਕੇ ਇਹ ਨਾ ਦਾਰੂ ਪਿਆਉਂਦਾ ਰਿਹਾ, ਐਵੇਂ ਕਰਦਾ ਆ। ਆਮ ਦਾ ਮੋਢੀ ਆ, ਐਵੇਂ ਕੱਪ ਮਾਰਦਾ ਇਹ।
ਅੱਛਾ।
ਹੂੰ।
ਇਹ ਕਹਿੰਦਾ ਗਲਾ ਖਰਾਬ ਆ ਮੇਰਾ।
ਜਾਣ ਕੇ ਆਂਦਾ, ਜਾਣ ਕੇ ਆਂਦਾ।
ਮਰ ਗਿਆ ਗਲਾ ਜੇ ਖਰਾਬ।
ਕਿੱਧਰ ਨੂੰ ਆ ਬਾਈ ਫਿਰ ਗੱਲ ਹਵਾ ਲੱਗ?
ਨਹੀਂ ਨਹੀਂ ਯਾਰ, ਆਪਾਂ ਨੂੰ ਨਹੀਂ ਪਤਾ।
ਬਾਪੂ ਕਹਿੰਦਾ ਗਲਾ ਸੱਚੀ ਖਰਾਬ ਆ ਕਿ ਬਾਈ ਚੌੜ ਕਰਦਾ?
ਨਹੀਂ, ਖਰਾਬ ਗਲਾ ਕਿੱਥੋਂ ਆ ਗਿਆ ਖਰਾਬ?
ਉਹ ਕਹਿੰਦਾ ਗਲਾ ਖਰਾਬ ਆ। ਆਪਾਂ ਤਾਂ ਗਾਣਾ ਨਹੀਂ ਗਵਾਉਣਾ ਗਲੇ ਨੂੰ, ਆਪਾਂ ਤਾਂ ਪੁੱਛ ਹੀ ਰਹੇ ਅਸੀਂ ਕਿਹੜਾ ਹੇਕ ਲਵਾਉਣੀ ਹੈ ਕਿ ਨਹੀਂ?
ਆ। ਬਾਬਾ। ਆ ਗੱਲ ਤਾਂ ਉਹ ਰੋਟੀ ਵੀ ਖਾਂਦਾ।
ਕਿ ਨਹੀਂ? ਅਸੀਂ ਕਿਹੜਾ ਹੇਕ ਲਵਾਉਣੀ ਹੈ ਬਾਪੂ ਕਿ ਨਹੀਂ?
ਠੀਕ ਹੈ।
ਤੇ ਕਿੱਧਰ ਨੂੰ ਜਾਂਦੀ ਹੈ ਫਿਰ ਹਵਾ ਬਾਪੂ?
ਹਵਾ ਦਾ ਹੁਣ ਦੱਸੀ ਪਿੱਛਾ ਸਾਰੇ ਝਾੜੂ ਵਾਲੇ ਹੀ ਬੈਠੇ ਦੋਵੇਂ। ਸਾਡੀ ਹਵਾ ਹੈ ਤਾਂ ਹੁਣ।
ਇਹ ਕਿਤੇ ਝਾੜੂ ਵਾਲਿਆਂ ਦੀ ਸੱਥ ਤਾਂ ਨਹੀਂ?
ਹਾਂ, ਝਾੜੂ ਵਾਲਿਆਂ ਦੀ ਹੈ।
ਅੱਛਾ, ਕਿ ਸੱਥਾਂ ਹੈ?
ਪਿੰਡ ਹੀ ਝਾੜੂ ਦਾ ਇਹ।
ਬੰਦੇ ਤਾਂ ਡੋਡੀ ਦੇ, ਪਰ ਹੈ ਝਾੜੂ ਵਾਲੇ।
ਪਰ ਉਹ ਐਤਕੀ ਵੀ ਪੱਕੇ ਹੋਏ ਬੈਠੇ ਵੀ ਉਹ।
ਜਮਾਂ ਐਂ ਡਟੇ ਬੈਠੇ।
ਅੱਛਾ, ਹਜੇ 10 ਦਿਨ ਪਏ ਆ, ਕਿਤੇ ਗੱਲ ਬਦਲ ਨਾ ਜਾਵੇ।
ਨਹੀਂ ਨਹੀਂ ਬਦਲਦੀ।
ਹੈ?
ਜੇ ਬਦਲ ਜੂ ਫੇਰ ਉਹਦੇ ਕਰਮ ਆ, ਅਸੀਂ ਤਾਂ ਪਾਈ ਦੇਣੀਆਂ।
ਅੱਛਾ।
ਹਾਂ ਜੀ, ਫਿਰ ਗਾਂਹ ਉਹਦੇ ਕਰਮ।
ਜਿਹੜੇ ਬੈਠੇ ਆ ਉਹ ਤਾਂ ਪਾਵਾਂਗੇ ਹੀ।
ਅਸੀਂ ਨਹੀਂ ਬਦਲਦੇ।
ਆ ਗਈ ਨਹੀਂ ਸਮਝ?
ਪਹਿਲਾਂ ਕਿਹਦੀ ਵੱਧਦੀ ਰਹੀ ਹੈ ਤੁਹਾਡੇ ਪਿੰਡ ਚੋਂ ਬਾਈ ਵੋਟ, ਕੋਈ ਪਤਾ ਹੋਵੇ ਪਿਛਲੇ ਟਾਈਮ?
ਯਾਰ ਝਾੜੂ ਵਾਲੇ ਵਧੀਆ।
ਪਿਛਲੀ ਵਾਰੀ ਜਦੋਂ ਪ੍ਰਿਤਪਾਲ ਸ਼ਰਮਾ ਖੜਾ ਸੀ?
ਹਾਂ।
ਉਦੋਂ ਪਹਿਲਾਂ?
ਉਦੋਂ ਪਹਿਲਾਂ, ਉਦੋਂ ਪਿਛਲੀ ਵਾਰ ਕਾਂਗਰਸ ਦੀ ਵਧੀਆ।
ਕਾਂਗਰਸ ਦੀ, ਅਮਰਤਾ ਵੜਿੰਗ।
ਹਾਂ, ਉਦੋਂ ਪਿਛਲੀ ਵਾਰ ਝਾੜੂ ਦੀ ਵਧੀਆ। ਐਤਕੀ ਤਾਂ ਰਿਕਾਰਡ ਟੁੱਟ ਜੂਗਾ ਭਲਾਈਆਂ ਦਾ।
ਅੱਛਾ।
ਪਹਿਲੇ ਨੰਬਰ ਤੇ ਆਊ ਗਿੱਦੜ ਵਿੱਚੋਂ ਪਿੰਡ, ਵੇਖ ਲਓ ਤੁਸੀਂ।
ਅੱਛਾ, ਕਿੰਨੇ ਕੁ ਤੇ ਲੱਗਦਾ ਵੀ ਜਿੱਤ ਹਾਰੂ? ਜਿਵੇਂ ਪਿਛਲੀ ਵਾਰੀ 12 1300 ਤੇ ਹੋਈ ਸੀ, ਮਤਲਬ ਪੂਰਾ ਪੂਰਾ ਜਿਹਾ ਹੀ ਹੋਇਆ ਸੀ, ਕੋਈ ਬਾਹਲੀ ਵੱਡੀ ਨਹੀਂ ਸੀ। ਐਤਕੀ ਕਿੰਨੀ ਕੁ ਲੱਗਦਾ?
ਨਹੀਂ, ਐਤਕੀ ਤਾਂ ਬਹੁਤ ਲੀਡ ਤੇ ਜਾਊਗਾ, 20,000 ਤੇ ਘੱਟ ਤੋਂ ਘੱਟ ਡਿੰਪੀ ਜਿੱਤੂਗਾ।
20,000?
ਹਾਂ, ਵੇਖ ਲਓ ਤੁਸੀਂ। ਤੁਸੀਂ ਆਪ ਮੰਨੋਗੇ ਯਾਰ, ਉਹ ਤਾਂ ਗੱਲੇ ਨੇ, ਬੋਰਡ ਨਹੀਂ ਪੂਰੇ ਆ ਰਹੇ ਲੋਕਾਂ ਦੇ ਜਿਹੜੇ 12 ਚ ਲਵਾ ਰਹੇ ਆ।
ਅੱਛਾ, ਆਪ ਮੁਹਾਰੇ ਲਾ।
ਆਪ ਮਾਰੇ ਤੇ ਅੱਗੇ ਝੰਡਾ ਨਹੀਂ ਲਾਉਣ ਦੇ ਝਾੜੂਆਂ ਦਾ, ਤੇ ਪਰੇ ਲੈ ਜਾ ਝਾੜੂਆਂ ਦਾ ਝੰਡੇ ਨੂੰ ਇੱਥੋਂ।
ਅੱਛਾ।
ਜਿੱਦਾਂ ਦਾ ਜਦੋਂ ਦਾ ਡਿੰਪੀ ਆ, ਲੋਕ ਹੀ ਹੌਸਲੇ 'ਚ ਹੋ ਗਏ। ਸਹੀ ਸਹੀ ਪੁੱਛਿਆ, ਵਰਕਰਾਂ 'ਚ ਜਾਨ ਪਾਤੀ ਇਹ ਬੰਦੇ ਨੇ ਆਉਣ ਸਾਰ।
ਅੱਛਾ।
ਵਰਕਰਾਂ 'ਚ ਜਾਨ ਹੀ ਨਹੀਂ ਪਾਈ ਆ।
ਤੇ ਨਿਰਾਸ਼ ਵੀ ਹੋ ਗਏ, ਜਿਵੇਂ ਹੁਣ ਕੌਣੀ ਕੂਣੀ ਵਾਲੇ ਕਈ ਨਿਰਾਸ਼ ਵੀ ਹੋਏ ਬੈਠੇ ਆ?
ਨਹੀਂ, ਸਾਡੇ ਪਿੰਡੋਂ ਨਹੀਂ ਕੋਈ ਨਾਰਾਜ਼, ਸਾਡੇ ਸਾਰੇ ਨਾਲ ਆ, ਕੌਣੀਆਂ ਦੇ ਬੰਦੇ ਸਾਡੇ ਨਾਲ ਆ, ਵਰਕਰ ਹੀ ਜਾਂਦੇ ਸਾਰੇ ਬੰਦੇ, ਐਵੇਂ ਕਹਿ ਦਈਏ।
ਪਰ ਕਈ ਤਾਂ ਇਹ ਵੀ ਕਹਿੰਦੇ ਵੀ ਪਿਛਲੇ ਨੂੰ ਟਿਕਟ ਮਿਲ ਜਾਣੀ ਚਾਹੀਦੀ, ਇਹ ਤਾਂ ਨਵੀਂ ਪਾਰਟੀ ਚੋਂ ਆ ਕੇ ਟਿਕਟ ਲੈ ਗਿਆ।
ਨਹੀਂ, ਇਹ ਜੀ ਕੋਈ ਗੱਲ ਨਹੀਂ, ਪਾਰਟੀ ਨਾਲ ਆ ਸਾਰੇ। ਨਹੀਂ, ਕੋਈ ਨਾਰਾਜ਼ ਨਹੀਂ ਕੌਣੀ ਵਾਲੇ ਬੰਦਾ ਕੋਈ ਨਾਰਾਜ਼ ਨਹੀਂ, ਐਵੇਂ ਆਪਾਂ ਕਹਿ ਦਈਏ।
ਪਾਰਟੀ ਨਾਲ।
ਸ਼ਰਮੇ ਦੇ ਨਾਲ ਅਸੀਂ ਹੁੰਦੇ ਸੀ, ਡਿੰਪੀ ਨਾਲ ਆ।
ਅੱਛਾ।
ਅਸੀਂ ਸ਼ਰਮੇ ਦੇ ਨਾਲ ਹੁੰਦੇ ਸੀ, ਸ਼ਰਮੇ ਨਾਲ ਕੋਈ ਨਹੀਂ ਗਿਆ ਸਾਡੇ ਚੋਂ, ਅਸੀਂ ਸਾਰੇ ਡਿੰਪੀ ਨਾਲ।
ਅੱਗੇ ਮਨਪ੍ਰੀਤ ਬਾਦਲ ਨੇ ਬਾਪੂ ਇੱਥੇ ਕੰਮ ਕੁਮ ਹੋਇਆ ਗਿੱਦੜ ਵਿੱਚ, ਅੱਗੇ ਵੀ ਜਿੱਤਿਆ ਇੱਥੋਂ?
ਠੀਕ ਹੈ, ਚੰਗਾ ਜੋ ਪਹਿਲਾਂ ਸੀਗਾ ਵਧੀਆ ਸੀ ਉਵੇਂ, ਪਰ ਉਹ ਮਗਰੋਂ ਕੰਮ ਨਹੀਂ ਕੀਤੇ ਜਾਵਾਂ ਜੀ।
ਮਗਰੋਂ ਕੀਤੇ ਨਹੀਂ?
ਮਗਰੋਂ ਨਹੀਂ ਕੀਤੇ।
ਲੋਕਾਂ ਨੂੰ ਧੋਖਾ ਦੇ ਗਿਆ।
ਧੋਖਾ ਦੇਗਾ ਲੋਕਾਂ ਨੂੰ।
ਮਨਪ੍ਰੀਤ
ਧੋਖਾ ਦੇਗਾ ਲੋਕਾਂ ਨੂੰ ਮਗਰੋਂ ਆ ਕੇ।
ਕਿਵੇਂ ਧੋਖਾ ਕਿਵੇਂ ਦੇ ਗਿਆ ਜੀ?
ਮੁੜ ਕੇ ਤਾਂ ਤਾਰੀ ਲਾ ਕੇ ਬਠਿੰਡੇ ਤੇ ਰਹਿੰਦਾ ਕਿ ਗਿੱਦੜਬਾਹੇ ਹੁਣ।
ਅੱਛਾ।
ਇੱਥੋਂ ਕਿਉਂ ਭੱਜਾ? ਲੋਕਾਂ ਨੇ ਚਾਰੇ ਜਿਤਾਇਆ ਸੀ, ਕਿਉਂ ਭੱਜਾ? ਇਹ ਤਾਂ ਚੀਜ਼ ਹੈ ਨਾ, ਰਾਜ ਨੂੰ ਜਿਤਾਉਣ ਦਾ ਮੌਕਾ ਉਸੇ ਨੇ ਦਿੱਤਾ ਸੀ ਡਿੰਪੀ ਨੇ।
ਅੱਛਾ, ਨਹੀਂ ਰਾਜਾ ਨਹੀਂ ਜਿੱਤਦਾ।
ਹਾਂ, ਨਹੀਂ ਜਿੱਤਦਾ ਨਹੀਂ ਸੀਗਾ। ਇਹ ਉਸੇ ਨੇ ਮੌਕਾ ਦਿੱਤਾ ਨਾ ਮਨਪ੍ਰੀਤ ਨੇ। ਮਨਪ੍ਰੀਤ ਨੇ ਜਿੰਨੇ ਕਰਾਇਆ ਗਲਤ ਕੰਮ, ਮਨਪ੍ਰੀਤ ਨੇ ਕਰਾਇਆ ਪਹਿਲਾਂ ਗਿੱਦੜਬਾਹੇ ਦੇ।
ਉਹ ਤਾਂ ਕਹਿੰਦਾ ਐਤਕੀ ਬਨਵਾਸ ਕੱਟ ਕੇ ਆਇਆ ਮੈਂ 12।
ਉਹ ਤੁਰਿਆ ਫਿਰਿਆ, ਹੁਣ ਨਹੀਂ ਪੱਲੇ ਉਹਦੇ ਕੁਛ, ਹੁਣ ਹੈ ਨਹੀਂ ਪੱਲੇ ਕੁਛ ਉਹਦੇ, ਹੁਣ ਤਾਂ ਡਿੰਪੀ ਜਿੱਤੂਗਾ।
ਅੱਛਾ, ਡਿੰਪੀ ਜਿੱਤੂ। ਤੇ ਰਾਜਾ ਵੜਿੰਗ?
ਉਹ ਨਹੀਂ, ਰਾਜਾ ਵੜਿੰਗ ਦਾ ਟਾਈਮ ਗਿਆ ਹੁਣ।
ਗੁਰਪ੍ਰੀਤ ਕੋਟਲੀ ਨਿਆਮੀ ਵਾਲਾ 100 ਪੰਥਕ ਪੰਥਕ।
ਸਾਡੇ ਪਿੰਡੋਂ ਤਾਂ ਜਿੱਦਾਂ ਨਹੀਂ ਗਾਂ ਦਾ ਪਤਾ।
ਕੀ ਬਣਦਾ ਐਤਕੀ, ਕੀ ਬਣੂ ਫਿਰ?
ਡਿੰਪੀ ਡਿੰਪੀ ਪਈ ਹੁੰਦੀ ਮੈਂ ਕਿਹਾ।
ਡਿੰਪੀ ਹੁੰਦੀ ਪਈ ਆ। ਰਾਜੇ ਨੇ ਨਹੀਂ ਕਰਾਇਆ ਕੰਮ ਕੁਮ?
ਰਾਜੇ ਨੇ ਕੀਤੇ ਕੰਮ ਤਾਂ।
ਉਹ ਅਸੀਂ ਭੁੱਲ ਗਏ। ਕਿਉਂ?
ਬਸ ਐਂ ਹੁੰਦਾ।
ਅੱਛਾ।
ਇਹਨੂੰ ਕੀ ਆਖਣਾ, ਸਾਡੀ ਤਾਂ 20 ਪਈ ਆਵੇ ਆ ਜਾਂਦੀ ਮਗਰ ਦੀ ਪੈਰਸ ਦੀ।
ਹਾਂ।
ਬਣਾਈ ਨਹੀਂ, ਸਾਡੀਆਂ ਦੋ ਦੋ ਜੋੜੇ ਟੁੱਟ ਗਏ ਮਗਰ ਭੱਜਦਿਆਂ ਦੇ।
ਵੜਿੰਗ ਮਗਰ ਭੱਜਦੇ ਸੀ?
ਹਾਂ, ਤੇ ਆਹੋ ਇੱਥੇ ਆਉਂਦਾ ਹੀ ਵੜਿੰਗ ਜਾਂਦੇ ਸਾਂ, ਬਣਾਈ ਨਹੀਂ। ਆ ਪਈ, ਆ ਪਈ ਹਸਪਤਾਲ ਵਾਲੀ ਵੀ ਪੁੱਛ ਲਓ ਜੀ ਤਾਂ ਮਰਜ਼ੀ ਵੀ ਬਣਾਈ। ਆਹ ਮੁੰਡੇ ਨੇ ਬਣਾਈ ਹੈ ਝਾੜੂ ਵਾਲੇ ਦੇ ਨੇ, ਉਹ ਬੈਠਾ।